ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਕੀ ਚੋਣਾਂ ਹੋਣੀ ਹੈ, ਚੌਦਾਂ ਦਸੰਬਰ ਨੂੰ ਵੋਟਾਂ ਪੈਣੀ ਹੈ। ਲੇਕਿਨ ਸਮਾਣਾ ਦੇ ਜੋ ਕੁਝ ਪਿੰਡ ਥੇ, ਸੰਤਾਲੀ ਪਿੰਡਾਂ ਨੂੰ ਸਮਾਣਾ ਬਲਾਕ ਤੋਂ ਕੱਟ ਕੇ ਪਾਤੜਾਂ ਬਲਾਕ ਨਾਲ ਜੋੜਿਆ, ਉਸਕਾ ਵਿਰੋਧ ਪਹਿਲੇ ਦੋ ਮਹੀਨੇ ਤੋਂ ਲਗਾਤਾਰ ਚੱਲ ਰਿਹਾ ਹੈ। ਉਹਨਾਂ ਨੇ ਪਹਿਲੇ ਐਲਾਨ ਕੀਤਾ ਸੀ ਵੀ ਕਿਸੇ ਪਾਰਟੀ ਦਾ ਉਮੀਦਵਾਰ, ਕੋਈ ਪਾਰਟੀ ਹੋਵੇ ਭਾਵੇਂ, ਅਸੀਂ ਬਿਲਕੁਲ ਵੋਟਾਂ ਨਹੀਂ ਪਾਣੀ। ਹੁਣ ਬਲਾਕ ਸਮਿਤੀ ਕੀ ਚੋਣਾਂ ਆ ਗਈਆਂ, ਪੰਜ ਪਿੰਡ ਨੇ ਸਮਾਣੇ ਨਾਲ ਲੱਗਦੇ, ਸਹਿਜਪੁਰਾ, ਕੋਟਲੀ, ਬੜਾ ਸਹਿਜਪੁਰਾ, ਦੋਦੜਾ, ਭੇੜਪੁਰੀ ਔਰ ਇੱਕ ਹੋਰ ਪਿੰਡ ਵੀ ਹੈ, ਜਿਸ ਕਰਕੇ ਇਨ ਲੋਕਾਂ ਨੇ ਫੈਸਲਾ ਕੀਤਾ ਕਿ ਅਸੀਂ ਕੋਈ ਵੋਟ ਨਹੀਂ ਪਾਣੀ, ਨਾ ਆਪਣੇ ਪਿੰਡਾਂ 'ਚ ਬੂਥ ਲੱਗਣ ਦੇਣਾ, ਕਿਉਂਕਿ ਇਹਨਾਂ ਨੂੰ ਪੈਂਤੀ ਕਿਲੋਮੀਟਰ ਜਾਣਾ ਪਊਗਾ, ਖੱਜਲ ਖੁਆਰੀ ਹੋਵੇਗੀ, ਡਾਕੂਮੈਂਟ ਚੇਂਜ ਕਰਨੇ ਪੈਣੇ, ਕਈ ਤਰ੍ਹਾਂ ਕੀ ਪਰੇਸ਼ਾਨੀਆਂ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਵੇਗਾ।
ਮੇਰਾ ਤਾਂ ਇਹੀ ਕਹਿਣਾ ਜੀ ਵੀ ਸਰਕਾਰ ਨੂੰ ਵੀ ਸਾਨੂੰ ਮੋੜ ਕੇ ਸਮਾਣਾ ਹਲਕੇ ਵਿੱਚ ਪਾਇਆ ਜਾਵੇ। ਅਸੀਂ ਬਿਲਕੁਲ ਸਮਾਣੇ ਦੇ ਨਾਲ ਲੱਗਦੇ ਹਾਂ, ਸਾਨੂੰ ਪੈਂਤੀ ਕਿਲੋਮੀਟਰ ਜਿਹੜੀ ਪਾਤੜਾਂ ਪੈਂਦੀ ਹੈ। ਇਹੀ ਅਪੀਲ ਹੈ, ਬਹੁਤ ਖੱਜਲ ਖਵਾਰੀ ਹੋਊਗੀ ਸਾਡੀ। ਅਸੀਂ ਇਸ ਕਰਕੇ ਇਲੈਕਸ਼ਨ ਦਾ ਬਾਈਕਾਟ ਕੀਤਾ। ਅੱਗੇ ਚਾਹੇ ਇਲੈਕਸ਼ਨ ਸਤਾਈ ਦੀ ਹੋਵੇ, ਚਾਹੇ ਉਨੱਤੀ ਦੀ ਹੋਵੇ, ਚਾਹੇ ਬੱਤੀ ਦੀ ਹੋਵੇ, ਚਾਹੇ ਚੌਂਤੀ ਦੀ ਹੋਵੇ, ਅਸ ਹਾਂ ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇਹੀ ਸੰਘਰਸ਼ ਵਿੱਢਦੇ ਰਹਾਂਗੇ ਤੇ ਇਲੈਕਸ਼ਨ ਦਾ ਬਾਈਕਾਟ ਕਰਦੇ ਰਹਾਂਗੇ।
ਜਦ ਤੱਕ ਸੰਘਰਸ਼ ਕਰਦੇ ਰਵਾਂਗੇ ਜਦ ਤੱਕ ਇਹ ਪਿੰਡ ਜਾ ਕੇ ਸਮਾਣੇ ਹਲਕੇ ਔਰ ਸਮਾਣਾ ਬਲਾਕ 'ਚ ਨਹੀਂ ਪੈਂਦੇ।
ਸਹਿਜਪੁਰ ਕਲਾਂ ਤੋਂ ਆਏ ਹਾਂ, ਸਰਪੰਚ ਸਾਹਿਬ ਵੀ ਆਏ ਨੇ ਜੀ, ਅਸੀਂ ਪੰਚਾਇਤ ਮੈਂਬਰ ਹਾਂ।
ਮੈਂਬਰ, ਪੰਚਾਇਤ ਮੈਂਬਰ।
ਬੇਨਤੀ ਇਹੀ ਹੈ ਵੀ ਸਾਰੇ ਪਿੰਡਾਂ ਦੀ ਸਾਡੀ ਸਹਿਮਤੀ ਹੈ ਜੀ। ਸਾਰਿਆਂ ਨੇ ਵਿਚਾਰ ਕੀਤੇ ਸੀ ਪਹਿਲਾਂ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਤੇ ਬੈਠ ਕੇ ਅਸੀਂ ਨੇ ਇਹੀ ਵਿਚਾਰ ਕੀਤੇ ਤੇ ਵੀ ਅੱਗੇ ਜਿਹੜੇ ਇਲੈਕਸ਼ਨ ਆਉਣਗੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ, ਉਹਦੇ ਵਿੱਚ ਅਸੀਂ ਬਾਈਕਾਟ ਰੱਖਾਂਗੇ। ਹੁਣ ਸਾਡੇ ਨਾਲ ਬਹੁਤ ਸੰਗਤਾਂ ਨਾਲ ਜੁੜ ਗਈਆਂ ਨੇ, ਸਾਰੇ ਪਿੰਡ ਜੁੜ ਗਏ ਨੇ। ਸਾਰਿਆਂ ਦੀ ਇਹੀ ਸਹਿਮਤੀ ਹੈ ਵੀ ਅਸੀਂ ਹੁਣ ਪੰਚਾਇਤੀ ਸਾਰੇ ਪੰਚਾਇਤ ਇਕੱਠੇ ਹੋ ਕੇ ਵੀ ਅਸੀਂ ਬੂਥ ਨਹੀਂ ਲੱਗਣ ਦੇਵਾਂਗੇ, ਸਾਡਾ ਕੋਈ ਵੀ ਵੋਟ ਨਹੀਂ ਪਾਊਗਾ। ਇਹ ਸਰਕਾਰ ਦੀ ਬਹੁਤ ਵੱਡੀ ਕਿਰਕਰੀ ਹੋਊਗੀ। ਇਹ ਪਹਿਲੀ ਵਾਰ ਹੋਊਗਾ ਵੀ ਕਿਸੇ ਵੀ ਪਿੰਡ ਦੇ ਵਿੱਚ ਬੂਥ ਨਹੀਂ ਲੱਗੂਗਾ। ਇਸ ਨੂੰ ਸਰਕਾਰ ਨੂੰ ਵਿਚਾਰ ਕਰਨੀ ਚਾਹੀਦੀ ਹੈ।
ਸਰਕਾਰ ਨੂੰ ਵਿਚਾਰ ਕਰਨੀ ਚਾਹੀਦੀ ਹੈ। ਸਰ ਹਾਂ, ਚਰਨਜੀਤ ਸਿੰਘ, ਕੀ ਫੈਸਲਾ ਤੁਹਾਡੇ ਪੰਚਾਇਤ ਦਾ?
ਕਰਨਜੀਤ ਸਿੰਘ ਜੀ। ਫੈਸਲਾ ਮੁਕੰਮਲ ਬਾਈਕਾਟ ਹੈ ਜੀ। ਜਿੰਨਾ ਚਿਰ ਸਾਡਾ ਹਲਕਾ ਤੇ ਆਪਣਾ ਬਲਾਕ ਸਮਾਣਾ ਨਹੀਂ ਪੈਂਦਾ ਜੀ, ਸਾਡਾ ਤਾਂ ਇੱਧਰ ਰਸਤੇ 'ਚ ਟਾਈਮ ਬਰਬਾਦ ਹੋ ਜਾਂਦਾ ਜੀ। ਪੈਂਤੀ ਚਾਲੀ ਕਿਲੋਮੀਟਰ ਤੇ ਸਾਰਾ ਦਿਨ ਲੰਘ ਜਾਂਦਾ ਜੀ। ਹਾਂਜੀ, ਜਿੰਨਾ ਉਹਨਾਂ ਚਿਰ ਮੁਕੰਮਲ ਬਾਈਕਾਟ ਹੈ ਜੀ।
ਹੁਣ ਬੂਥ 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 ਪ੍ਰਸ਼ਾਸਨ ਬੂਥ ਲਾਣਾ ਹੋਗਾ, ਲਾਣ ਦਿਓਗੇ?
ਨਹੀਂ ਜੀ, ਲਾਉਣ ਨਹੀਂ ਦਿੰਦੇ ਜੀ। ਸਾਡੇ ਸਾਰੇ ਪਿੰਡ ਦਾ ਇੱਕ ਹੈ ਜੀ ਇੱਕ।
ਕਿਆ ਕਹੋ?
ਹਾਂਜੀ, ਮੈਂ ਪਿੰਡ ਤੋਂ ਸਰਪੰਚ ਹਾਂ ਜੀ।
ਹਾਂ, ਕਿਆ ਕਹਿਣਾ ਤੁਹਾਡਾ?
ਸਾਡਾ ਤਾਂ ਮੁਕੰਮਲ ਬਾਈਕਾਟ ਆ ਜੀ ਇਹਨਾਂ ਦਾ। ਅਸੀਂ ਅੱਗੇ ਵੀ ਦੋ ਢਾਈ ਮਹੀਨੇ ਹੋਏ ਸਾਨੂੰ ਬੜਾ ਸਰਕਾਰਾਂ ਨੂੰ ਕਿਹਾ ਵੀ ਸਾਡਾ ਕੋਈ ਹੱਲ ਕਰੋ। ਡੀਸੀ ਲਈ ਪਹੁੰਚ ਕੀਤੀ, ਚੋਣ ਕਮਿਸ਼ਨ ਨਾਲ ਲਵੇ, ਚੋਣ ਕਮਿਸ਼ਨ ਪੰਜਾਬ, ਚੋਣ ਕਮਿਸ਼ਨਰ ਦਿੱਲੀ ਤੱਕ ਅਸੀਂ ਪਹੁੰਚ ਕੀਤੀ ਆ, ਕਿਉਂਕਿ ਇੱਥੇ ਸਾਡਾ ਤਿੰਨ ਕਿਲੋਮੀਟਰ ਤੇ ਸਮਾਣਾ, ਪੈਂਤੀ ਕਿਲੋਮੀਟਰ ਜਾਣਾ ਸਾਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ। ਕਿਸੇ ਲਈ ਵੀ ਕੋਈ ਸਾਧਨ ਹੈਗਾ ਜਾਂ ਨਹੀਂ ਹੈਗਾ।
ਹੁਣ ਫੈਸਲਾ ਕੀ ਹੈ? ਚੌਦਾਂ ਨੂੰ ਵੋਟਾਂ।
ਬਿਲਕੁਲ ਬ- ਮੁਕੰਮਲ ਬਾਈਕਾਟ ਰਹੇਗਾ ਜੀ। ਅਸੀਂ ਕਿਸੇ ਵੀ ਪਾਰਟੀ ਨੂੰ ਨਹੀਂ, ਅਸੀਂ ਨਾ ਕਿਸੇ ਦਾ ਬੂਥ ਲੱਗਣ ਦਈਏ। ਅਸੀਂ ਤਾਂ ਕੱਲ੍ਹ ਨੂੰ ਆਪਣਾ ਐਸਡੀਐਮ ਮੈਡਮ ਨੂੰ ਮੰਗ ਪੱਤਰ ਦੇ ਕੇ ਆਉਣਾ ਵੀ ਸਾਡੇ ਕੋਈ ਵੀ ਮੁਲਾਜ਼ਮ ਨਾ ਆਉਣ ਇੱਥੇ, ਅਸੀਂ ਸਾਡੇ ਪਿੰਡ ਦੇ ਵਿੱਚ ਅਸੀਂ ਕਿਸੇ ਨੂੰ ਨਹੀਂ ਵੋਟਾਂ ਨਹੀਂ ਪਾਵਾਂਗੇ।
ਠੀਕ।
ਹਾਂਜੀ, ਸਾਡਾ ਸਾਰਿਆਂ ਦਾ ਬਸ ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਜਦੋਂ ਤੱਕ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਸਾਡਾ ਜਿਹੜਾ ਇਹ ਬਾਈਕਾਟ ਹੈ ਉਦੋਂ ਤੱਕ ਇਹ ਜਾਰੀ ਰਹੇਗਾ।
ਤੇ।
ਹਾਂ, ਤੁਹਾਡੇ ਦੋਦੜੇ ਤੋਂ?
ਦੋਦੜਾ। ਹਾਂਜੀ।
ਹਾਂ, ਤੁਸੀਂ ਵੋਟ ਨਹੀਂ ਪਾਣੀ?
ਨਾ ਜੀ, ਪੂਰਨ ਬਾਈਕਾਟ ਹੈ ਜੀ ਸਾਡਾ।
ਪੂਰਨ ਬਾਈਕਾਟ ਹੋਊਗਾ। ਦੇਖੋ, ਪਿੰਡਾਂ ਕੇ ਵਸਨੀਕ ਵੀ ਜਿਹੜੇ ਹੈ ਇਸ ਪਿੰਡ ਦੇ ਰਹਿਣ ਵਾਲੇ, ਉਹ ਵੀ ਕਹਿ ਰਹੇ ਸਾਡਾ ਪੂਰਨ ਬਾਈਕਾਟ। ਕੀ ਨਾਮ ਹੈ ਜੀ ਆਪ ਜੀ ਦਾ?
ਮੇਰਾ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਸਹਿਜਪੁਰਾ ਕਲਾਂ ਹੈ।
ਕਲਾਂ।
ਹਾਂਜੀ।
ਮੈਂਬਰ ਵੈਸੇ?
ਨਹੀਂ, ਮੈਂ ਆਮ ਆਮ ਜੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ ਮਤਲਬ, ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਵਿਧਾਇਕ ਜਿੱਤੇ ਆ ਕੇ ਕਿਸੇ ਵੀ ਪਾਰਟੀ ਦਾ, ਅਸੀਂ ਆਮ ਲੋਕ ਹਾਰ ਜਾਂਦੇ ਹਾਂ।
ਆਮ
ਤੇ ਹੁਣ ਸਾਡਾ ਇਹ ਬਾਈਕਾਟ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ, ਪਰ ਗੁੰਗੀ ਸਰਕਾਰ ਨੇ ਸਾਡੇ ਬਾਰੇ ਕੋਈ ਨਹੀਂ ਕੁਝ ਨਹੀਂ ਸੁਣਿਆ ਗਿਆ ਮਤਲਬ। ਤੇ ਅਸੀਂ ਇਹੀ ਕਹਿੰਦੇ ਹਾਂ ਸਰਕਾਰ ਨੂੰ ਵੀ ਸਾਡਾ ਇਹ ਪੂਰਨ ਤੌਰ ਤੇ ਬਾਈਕਾਟ ਰਹੂਗਾ ਜਦ ਤੱਕ ਸਾਡੇ ਇਹ ਮਸਲੇ ਦਾ ਹੱਲ ਨਹੀਂ ਹੁੰਦਾ।
ਜਦ ਤੱਕ ਇਹ ਪਿੰਡ ਸਮਾਣਾ ਬਲਾਕ ਔਰ ਸਮਾਣਾ ਹਲਕੇ 'ਚ ਨਹੀਂ ਪਾਏ ਜਾਂਦੇ, ਜਦ ਤੱਕ ਬਾਈਕਾਟ ਰਹੂਗਾ।
ਮੇਰਾ ਨਾਮ ਜੀ ਪ੍ਰਭਦਿਆਲ ਸਿੰਘ, ਸਹਿਜਪੁਰਾ। ਸਾਡਾ ਵੀ ਇਹੀ ਫੈਸਲਾ ਜੀ, ਸਾਡਾ ਅ, ਪੰਜੇ ਪਿੰਡਾਂ ਦਾ ਜੀ ਜੋ ਇਲੈਕਸ਼ਨ ਇਹ ਹੈ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦਾ।
ਬਾਈਕਾਟ?
ਹਾਂਜੀ, ਬਾਈਕਾਟ ਜੀ, ਮੁਕੰਮਲ ਬਾਈਕਾਟ।
ਸਾਡਾ ਫੈਸਲਾ ਇਹੀ ਹੈ ਜੀ, ਜਿੰਨਾ ਚਿਰ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ, ਸਾਨੂੰ ਸਤਰਾਣੇ ਨਾਲ ਤੋੜ ਕੇ ਇੱਧਰ ਸਮਾਣੇ ਨਾਲ ਨਹੀਂ ਜੋੜਿਆ ਜਾਂਦਾ। ਸਾਡਾ ਬਾਈ ਚੋਣਾਂ ਦਾ ਬਾਈਕਾਟ ਰਹੂਗਾ।
ਪੂਰਨ ਬਾਈਕਾਟ ਚੋਣਾਂ ਦਾ ਕਰਿਆ ਜਾਊਗਾ। ਅਵਤਾਰ ਸਿੰਘ ਜੀ ਐ ਭੇੜਪੁਰੀ, ਤੁਸੀਂ ਕੀ, ਤੁਹਾਡਾ ਕੀ ਫੈਸਲਾ ਹੈ?
ਸਾਡਾ ਜੀ ਫੈਸਲਾ ਤਾਂ ਪੂਰਾ ਪੂਰਾ ਗੱਡ ਕੇ ਫੈਸਲਾ ਜੀ ਸਾਡਾ। ਅਸੀਂ ਤਾਂ ਸਾਡਾ ਤਾਂ ਬਾਈਕਾਟ ਆ, ਅਸੀਂ ਕਿਸੇ ਨੂੰ ਵੋਟ ਪਾਉਣੀ ਹੋਣੀ ਗੀ, ਨਾ ਕਿਤੇ ਬੂਥ ਲੱਗਣ ਦੇਣਾ ਇੱਥੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਡੇ ਪਿੰਡ ਨਾ ਕੋਈ ਬੂਥ ਲੈ ਕੇ ਪਹੁੰਚੇ। ਅਸੀਂ ਨਹੀਂ ਫਿਰ ਪੂਰਾ ਪਤਾ ਆ ਵੀ ਕਿਸਾਨ ਜਥੇਬੰਦੀ ਕਰਦੀ ਕੀ ਹੁੰਦੀ ਹੈ। ਕਿਸਾਨ ਯੂਨੀਅਨ ਲੱਖੋਵਾਲ ਪਾਰਟੀ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਆਪਣੇ ਭੇੜਪੁਰੀ ਤੋਂ ਪਿੰਡ ਆ ਭੇੜਪੁਰੀ, ਅਵਤਾਰ ਸਿੰਘ ਬੋਲ ਰਿਹਾ ਜੀ। ਵੀ ਸਾਡਾ ਪੂਰਾ ਬਾਈਕਾਟ ਆ ਜੀ।
ਪੂਰਨ ਬਾਈਕਾਟ ਹੈ। ਤੁਹਾਡਾ ਵੀ ਬਾਈਕਾਟ?
ਹਾਂਜੀ ਹਾਂ, ਪੂਰਾ ਬਾਈਕਾਟ ਹੈ ਜੀ।
ਸਾਰੇ ਲੋਕ हैं ਜਿਹੜੇ ਸਾਰੇ ਬਾਈਕਾਟ ਕਰ ਰਹੇ हैं ਔਰ ਇਨ ਪਿੰਡਾਂ ਕੇ ਲੋਕਾਂ ਨੇ ਫੈਸਲਾ ਕਰ ਲਿਆ ਵੀ ਕੋਈ ਪਾਰਟੀ ਹੈ, ਕੋਈ ਉਮੀਦਵਾਰ ਆਊਗਾ, ਕੋਈ ਪ੍ਰਸ਼ਾਸਨ ਕੇ ਅਧਿਕਾਰੀ ਇੱਥੇ ਬੂਥ ਲਗਾਉਣ ਆਊਗਾ, ਅਸੀਂ ਬੂਥ ਨਹੀਂ ਲਗਾਉਣ ਦੇਣਾ ਜਦ ਤੱਕ ਇਹ ਪਿੰਡ ਸਮਾਣਾ ਬਲਾਕ ਦੇ ਵਿੱਚ ਨਹੀਂ ਪਾਏ ਜਾਂਦੇ। ਜਦੋਂ ਤੱਕ ਇਹ ਪੰਜ ਪਿੰਡਾਂ ਦਾ ਫੈਸਲਾ ਹੈ, ਅਸੀਂ ਕੋਈ ਵੋਟ ਨਹੀਂ ਪਾਣੀ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.